ਮਿੱਠਾ ਫਲ ਤੇ ਠੰਡੀ ਛਾਇਆ ਦੇਣੀ ਹੈ ਵ੍ਰਿਕਸ਼। ਇਸੇ ਤਰ੍ਹਾਂ ਉਹ ਸਿੱਖਿਆ ਦਿੰਦਾ ਹੈ ਕਿ ਐ ਇਨਸਾਨ, ਤੂੰ ਕਿਰਪਾ ਕਰ ਥੋੜਾ ਬਹੁਤ ਪਹਿਚਾਣ, ਜੇ ਬ੍ਰਿਕਸ਼ ਸੇਵਾ ਕਰ ਸਕਦਾ, ਬ੍ਰਿਕਸ਼ ਪਰਉਪਕਾਰ ਕਰ ਸਕਦਾ, ਦਰਖਤ ਪਰਉਪਕਾਰ ਕਰ ਸਕਦਾ, ਤੂੰ ਨਹੀਂ ਕਰ ਸਕਦਾ? ਤੈਨੂੰ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ, ਕੋਈ ਕਮੀ ਨਹੀਂ ਛੱਡੀ। ਤੇ ਇਸ ਵਾਸਤੇ ਕਿਸੇ ਲੋੜਵੰਦ ਦੀ ਹੈਲਪ ਕਰ, ਸਹਾਇਤਾ ਕਰ। ਇਹ ਸਿੱਖਿਆ ਦੇ ਜਾਂਦਾ। ਪਰੋਪਕਾਰਾय ਦੁਹੰਤੀ ਗਾਵਹ। ਪਰੋਪਕਾਰ ਦੀ ਖਾਤਰ ਗਊਆਂ ਪਸ਼ੂ ਸਾਨੂੰ ਦੁੱਧ ਦਿੰਦੇ ਨੇ, ਸਾਨੂੰ ਖੱਲ ਦਿੰਦੇ ਨੇ। ਖੱਲ ਮੈਨੇ ਉਹਨਾਂ ਦੀ ਚਮੜੀ ਦਾ ਕੋਟ ਬਣਦਾ, ਟੋਪੀ ਬਣਦੀ ਹੈ, ਦਸਤਾਨੇ ਬਣਦੇ ਆ, ਜੁੱਤੀਆਂ ਬਣਦੀਆਂ, ਸਾਨੂੰ ਸੇਫ ਕਰਦੇ ਨੇ, ਉਹ ਸਾਡੀ ਸੇਫਟੀ ਦੇ ਕੰਮ ਆਉਂਦੇ ਨੇ। ਗਰਮ ਕੱਪੜੇ ਬਣਦੇ ਨੇ, ਸਾਡਾ ਸਰੀਰ ਢੱਕਦੇ ਨੇ ਔਰ ਹੱਡੀਆਂ ਦਾ ਪਾਊਡਰ ਬਣਦਾ, ਕਈ ਪ੍ਰੋਜੈਕਟਾਂ ਦੇ ਵਿੱਚ ਪੈਂਦਾ, ਆਪਾਂ ਨੂੰ ਪਤਾ ਹੀ ਹੈ। ਤਾਂ ਪਸ਼ੂ ਜਲ ਗਿਆ, ਭਾਵ ਕਹਿੰਦਾ ਕਿ ਮਰ ਗਿਆ, ਮਰ ਕੇ ਉਸ ਦੀਆਂ ਹੱਡੀਆਂ ਤੇ ਚੰਮ ਕੰਮ ਆਇਆ। ਤੇ ਪਾਤਸ਼ਾਹ ਨੂੰ ਕਹਿਣਾ ਪਿਆ, ਪਾਤਸ਼ਾਹ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੇ, ਪਸ਼ੂ ਮਰੈ ਦਸ ਕਾਜ ਸਵਾਰੈ। ਪਸ਼ੂ ਮਰਦਾ ਤਾਂ ਦਸ ਕਾਜ ਸੌਰਦੇ ਨੇ ਬੰਦੇ ਦੇ, ਪਰ ਬੰਦਾ ਮਰਦਾ ਤਾਂ ਕਿਸੇ ਵੀ ਕੰਮ ਨਹੀਂ ਆਉਂਦਾ। ਜਲਾ ਦਿਆਂਗੇ ਤਾਂ ਰਾਖ ਬਣ ਜੂ, ਜੰਗਲ 'ਚ ਸੱਟ ਗਿਆ ਤਾਂ ਬਿਸ਼ਟਾ ਬਣ ਜੂ, ਜਾਨਵਰ ਖਾ ਜਾਣਗੇ, ਦੱਬ ਦਿਆਂਗੇ ਤਾਂ ਕੀੜੇ ਪੈ ਜਾਣਗੇ, ਤਿੰਨ ਹੀ ਕੰਮ ਆਉਣਾ ਬੰਦੇ ਦਾ ਸਰੀਰ ਕਿਸੇ।